ਲਓ ਜੀ ਇਹ ਦਲਸਾਨ ਦਾ ਪੋਤਾ
ਪਾਣੀ ਤੇਰੇ ਘਰ ਦਾ
ਨਾ ਮੇਰੇ ਘਰ ਨਹੀਂ ਹੁਣ ਮੋਟਰ ਇਹ ਬਰਾਹ ਦੇ ਘਰ ਦਾ ਖੇ- ਦਾਣਾ ਪਾਣੀ ਹੈ ਬਸ ਆਏ ਇੱਥੇ ਬੰਨ ਜਾਣੀ ਇਹ
ਆ ਗਿਆ ਚੋਬਰ ਨਸਲ ਇਹ ਵੀ ਮੰਡੀ ਤੋਂ ਨਵਾਂ ਆਇਆ।
ਚਲੋ
ਅੰਦਰ ਲਈ ਚੱਲ ਗਏ
ਆ ਲਓ ਵੀ ਆ ਰਾਜੂ ਆ ਫੜ।
ਉਹ ਤੇ ਘਾਟ ਹੈਗੀ ਡੈਸ਼ ਕੋੜੀ ਦੀ
ਅਸੀਂ ਤਾਂ ਅਸੀਂ ਤਾਂ ਕਹਿੰਦੇ ਹੀ ਨਹੀਂ ਵੀ ਘਾਟ ਆ ਤੇਰੀ ਚ ਜਿਹੜੀ ਮਰਜ਼ੀ ਬੰਨੀ ਜਾਏ ਇੱਥੇ
ਇਹਦਾ ਮੇਰੇ ਦਾ ਘਾਟ
ਆ ਲੈ ਵੀ ਰਾਜੂ।
ਇੱਥੇ ਕਿਤੇ ਕੁੰਨ- ਕੀਲਿਆਂ ਦਾ ਹੀ ਘਾਟ ਆ।
ਨੀਲੀ ਬਸ਼ੇਰੀ ਇਹ ਵੀ ਮੰਡੀ
ਸਾਰਾ ਰਾਸ਼ਨ ਹੀ ਸਾਡਾ ਇੱਥੋਂ ਚੱਲਦਾ।
ਚਲੋ
ਅੰਦਰ ਲਾਈ ਚੱਲ ਗਏ।
ਹੈ ਕਿਰਪਾ ਕਰੀ
ਲਾਈ ਚੱਲੋ ਲਾਈ ਚੱਲੋ।
ਲਈ ਚਲੋ ਲਈ ਚਲੋ ਬੰਨੀ ਚਲੋ।
ਚਲੋ ਗਾਣਾ ਕਿਧਰ
ਕਿੱਧਰ ਲਾਉਣੇ ਆ?
ਅੰਦਰ ਇਹ ਵੀ ਬਸ਼ੇਰੀ ਮੱਝੂ ਕੇ ਖਾਨਦਾਨ ਦੀ ਪੰਜਾਬ ਨਸਲ ਦੀ ਬਸ਼ੇਰੀ ਨਵੀਂ ਬਣ ਗਈ ਪੰਜਾਬ ਨਸਲ ਦੀ।
ਚਲੋ ਚਲੋ ਓਏ ਹੌਲੀ ਤੇਰੀ
ਕਰ ਦੋ ਬੰਦ
ਉੱਪਰ ਆ ਜਾ
ਲਓ ਜੀ ਇਹ ਆ ਅਰਜਨ ਔਲੀ ਵਾਲੇ ਦੀ ਪੋਤੀ।
ਚਲੋ ਜੀ ਚਲੋ ਆਦੇ ਰੌਲਾ ਦੀ ਪੋਤੀ ਆ ਗਈ ਜੀ।
ਆ ਉੱਧਰ ਬੰਦੀ
ਆ ਗਈ ਜੀ
ਆ ਗਈ ਜੀ ਆ ਗਈ ਆ ਜਾ ਰੌਲਾ
ਬਾਬਾ ਦੂਸਰੇ ਬਸ਼ੇਰੇ ਵਾਲੇ ਪਾਸੇ।
ਚੱਲ ਬੇਟੇ ਓਏ ਚੱਲ ਚੱਲ ਭੱਜ ਜਾਓ।
ਤੇ ਇਹ ਆ ਸਮੁੰਦਰ ਦੀ ਪੋਤੀ ਛੋਟੀ।
ਸਮੁੰਦਰ ਦੀ ਪੋਤੀ ਆ ਗਈ ਜੀ ਛੋਟੀ।
ਨੇਰੀ ਆ ਫੜ
ਆਹ ਹਾ ਹਾ ਦੋ ਹੀ
ਆ ਆ ਲੈ ਜਾ ਨੇ ਆ ਰਾਜੂ ਨੂੰ ਫੜਾ।
ਫੇਰ ਗਈ ਉਹ ਫੇਰ ਤਾਂ ਮਾਰ ਗਈ ਸੀ ਸਾਲ ਪਰੇ
ਓਏ ਚੱਲ ਚੜੀ ਫੇਰ
ਤੋਰ ਬਾਬਾ ਤੋਰ ਨੇਰੀ ਨੂੰ ਉਹ ਰਾਜੂ ਨੂੰ ਫੜਾ ਦੇ, ਨੇਰੀ ਨੂੰ।
ਇਹ ਹਲੇ ਫੜਿਆ ਆ ਲੈ ਆ ਆ ਗਿਆ
ਹਾਂਜੀ ਆ ਗਏ ਆ ਗਏ ਵਾਹ ਬਈ ਵਾਹ ਚੱਲ ਬਈ ਚੱਲ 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 ਬਈ ਚੱਲ
ਇਹ ਅੰਬੀ ਵਰਗਾ ਕਿੱਧਰੋਂ ਲੱਭ ਲਿਆ ਵਰਗਾ
ਇੱਥੋਂ ਘਰਾਂ ਤੋਂ ਹੀ ਆ ਆਪਣੇ। ਆ ਦੇ ਅੱਡੇ ਤੇ ਘਰ ਨੇ।
ਉਹ ਨਵੀਂ ਭਰਤੀ ਭਰੀ
ਬਸ ਆਈ ਆਈ ਜਾਂਦੀਆਂ ਬੈਠ ਛੱਡ ਦੇ ਬੇਟੇ ਓਏ
ਆ ਲੋ ਬਸ ਆ ਜੀ। ਇਹ ਆ ਮੱਜੂ ਕੇ ਖਾਨਦਾਨ ਦੀ ਬਸ਼ੇਰੀ ਪੰਜਾਬ ਨਸਲ ਦੀ। ਇਹ ਪ੍ਰਭਾਤ ਦਾ ਪੋਤਾ ਮਿੱਤਰੋ ਪ੍ਰਭਾਤ ਦਾ। ਦੇਵਲੀ ਖਾਨਦਾਨ ਆ ਚੋਬਰ ਦਾ। ਮਾਂ ਮੱਜੂ ਕੇ ਵਾਲੀ ਫੌਜੀ ਦੀ।
ਚੱਲ ਲੈ ਚੱਲੋ
ਇਹ ਆ ਜੀ ਕੱਲਾ ਵਾਲੇ ਚੇਤਕ ਦੀ 14 ਮਹੀਨਿਆਂ ਦੀ ਬਸ਼ੇਰੀ। ਬਲਜੀਤ ਆ ਜਾ ਉਰੇ। ਚੱਲ ਮੈਂ ਬਣਾ ਕਰ ਲੋ ਬੰਦ।
ਤੂੰ ਬਾਹਰ ਨੂੰ ਲਿਆ ਬਾਹਰ ਨੂੰ।
ਕਿੰਨੇ ਰਹਿ ਗਏ ਇੱਥੇ ਜਿਹੜਾ ਜਾਂ ਬੜੇ ਖੜਿਆ ਤੇ ਜਾਂ ਉਹ ਖੜਿਆ ਅੰਦਰ ਪਰ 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 ਯਾਰ
ਮੂਹਰੇ ਕਦੇ ਕਦੇ ਕੋ
ਲਿਆ ਓਏ ਫੜਾ ਤੂੰ ਉਹ ਲਾ ਕੇ ਲਿਆ।
ਯਾਰ ਸੰਧਿਆਰਾ ਦਾ ਲਾ ਲਿਆ। ਉਹ ਤੇ ਆ ਇਹਨੂੰ ਆ ਆ
ਆ ਬੰਦ ਵਾਲੀ ਦੇ ਜਮਾ ਨਾਲ ਲਾ ਦੇ।
ਹਾਂ ਤੂੰ ਗੱਡੀ ਆ ਗਿਆ ਓਏ।
ਬਾਬੇ ਨੂੰ ਬਣਾ ਦੇ ਬਾਬਾ ਬੰਦ ਵਾਲੀ ਦੇ ਜਮਾ ਨਾਲ ਲਾ ਦੇ ਬੰਦ ਵਾਲੀ ਦੇ ਵਿਛਾੜੀ ਲਾ ਦੇ।
ਓਏ ਆ ਬੰਸ ਵਾਲੀ ਦੇ ਉੱਤੇ ਦੋਨਾਂ ਨੂੰ ਫਿਰ ਤੂੰ ਬੰਦਿਆਂ ਤੂੰ ਤੂੰ ਨੇਰੀ ਜਾ ਨੇਰੀ ਤੂੰ ਜਾ।
ਹੌਲੀ ਹੌਲੀ ਬੇਟੇ ਹੌਲੀ ਬੇਟੇ ਹੌਲੀ ਬੇਟੇ ਹੌਲੀ ਹੌਲੀ ਬੇਟੇ ਹੌਲੀ।
ਇੱਕ ਮਿੰਟ ਇੱਕ ਮਿੰਟ ਯਾਰ।
ਚੱਲ ਲੈ ਜਾਓ। ਮੈਂ ਹੁਣ ਦਮ ਲੈਣਾ ਫੜ ਕੇ ਬਾਪੂ ਕੋਲ।
ਆਹੋ ਇਹ ਆ, ਬੇਲ ਹੋ ਗਿਆ ਸੀ ਵਿਚਾਲੇ ਆਹੋ
ਬਾਪੂ ਨਾਲ ਸਲਾਹ ਮਸ਼ਵਰਾ ਕਰ ਲਾ ਕੋਈ ਰਹਿ ਲੈ ਲਾ
ਲੈਣਾ ਲੋਕਾਂ ਨੂੰ ਬਾਪੂ
ਘੋੜੀ ਦਾ ਪੁੱਛ ਕਿਵੇਂ ਤਿਆਰ ਹੋ ਗਈ ਉਹ ਆਪਣੀ? ਬਾਪੂ ਨੂੰ ਪੁੱਛ।
ਮਿਰਜ਼ੇ ਦੀ ਬੱਕੀ ਪੁੱਤ ਕਹਿੰਦਾ ਇਹਦੀ ਜਾਵੜੂ।
ਕਿਵੇਂ ਤਿਆਰ ਤਿਊਰ ਹੋਊਗੀ ਪੂਰੀ ਫੁੱਲ ਪਾਵਰ।
ਤਜਰਬਾ ਸਾਂਝਾ ਕਰ ਲਾ ਬਾਪੂ
ਬੱਕੀ ਕੀ ਨਾਂ ਲੈਂਦੇ ਉਹਦਾ ਨਾਂ? ਬੱਕੀ?
ਮਿਰਜ਼ੇ ਦੀ ਬੱਕੀ।
ਮਿਰਜੇ ਦੀ ਬੱਕੀ। ਕੀ ਖਾਣਾ ਦਾਣਾ ਪਾ ਕੇ ਉਹਨੂੰ ਤਿਆਰ ਕੀਤਾ ਜਾਵੇ?
ਬੱਲੀ ਵਾਲੀ ਕਿਹਦੇ ਨਾਲ ਲਾਉਣੀ ਆ ਜਿਹੜੀ ਬੱਲੀ ਲੱਗਿਆ।
ਕਿਹੜੀ? ਸਾਰੀਆਂ ਬਸ ਇੱਕੋ ਲਾਈਨ ਚ ਲਾਈ ਚੱਲੋ ਹੁਣ
ਉਹ ਬੰਸ ਵਾਲੀ ਦੇ ਨਾਲ ਲਾ ਦੇ।
ਮਾਨ ਦੇ ਘੋੜੀ ਦਾ ਨਾਮ ਮਸ਼ਹੂਰ ਕਰਤਾ ਬਾਪੂ।
ਪੂਰਾ ਪੂਰਾ ਉਹ ਹੁਣ ਪ- ਉੱਚੇ ਮੁੱਲ 'ਚ ਵਿਕੂਗੀ ਜਦੋਂ ਉਹਦਾ ਨਾਂ ਆਈ ਜਾਇਆ ਕਰੂ।
ਪੂਰਾ ਪੂਰਾ। ਉਹਦਾ ਨਾਮ ਫਾਰਮ ਤੇ ਆਪਣਾ ਚੱਲਦਾ। ਮਾਨਸਾ ਵੀ ਛੋਟਾ ਹੀ ਹੈ।
ਆਹੋ
ਬੰਦਾ ਕਿਹੜਾ ਬਗਾਨਾ ਬਾਪੂ?
ਵਾਂਟਾ ਕਿਹੜਾ ਬਗਾਨਾ?
ਹਾਂ
ਤੁਹਾਡੀ ਖਾਨਦਾਨੀ ਨੂੰ ਭਰਿਆਉਂਦਾ ਇਹ ਨਾਲ ਹੀ।
ਹਾਂ
ਆਪਾਂ ਨਾ ਕਹਿੰਦੇ ਉਹੀ ਕਹਿਣਾ ਬਾਪੂ ਵਧੀਆ ਵਾਹਿਗੁਰੂ ਦੀ ਕਿਰਪਾ ਕਰੀ।
ਚਲੋ। ਵਧੀਆ
ਢਾਬਾ ਆਪਣੇ ਨਾਮ ਤੇ ਚੱਲਦਾ।
ਆਹੋ ਲੈ ਦੱਸ ਯਾਰ।
ਕਿਰਪਾ ਵਾਹਿਗੁਰੂ ਦੀ ਉੱਥੇ ਵਾਹਿਗੁਰੂ ਕਹਿ ਕੇ ਬਸ ਜੇ ਉੱਥੇ ਬਹਿ ਗਏ। ਆ ਮੁੰਡੇ ਨੂੰ ਪੁੱਛ ਲੈ ਕਿੰਨੀ ਸੇਵਾ ਹੁੰਦੀ ਹੈ ਆਪਣੇ ਤੇ ਬੰਦਿਆਂ ਦੀ।
ਉਹ ਤਾਂ ਹੁੰਦੀ
ਆਪਣਾ
ਅੱਛਾ ਸਹਿਬਾ ਸਾਹਿਬ ਲੈ ਗਿਆ।
ਜਮਾਈ ਗਿਆ ਸੀ ਪੂਰਾ ਨੂੰ ਪੁੱਛ ਲੈ ਵੀ ਕੀ ਸੇਵਾ ਤੁਹਾਡੀ ਪੂਰੀ ਫੁੱਲ ਹੋਊਗੀ ਠੰਡੇ ਲੱਤੇ ਕੀ ਸਲਾਦ ਕੀ ਲੈਣ ਕੀ ਦੇਣ ਕੀ ਪੂਰੇ ਫੁੱਲ ਤੇਰੇ ਦਾ ਕੋਟ ਬਵਾ ਕੇ ਸਾਰਾ ਕੁਛ ਦੇ ਗਿਆ
ਕੋਟਲੀਆਂ ਦੀਆਂ ਗਲੀਆਂ ਐ ਲੋਟ ਨਹੀਂ
ਇੱਕ ਹੋਰ।
ਹੋਰ ਹਾਂ ਇੱਕ ਹੋਰ ਇਹ ਉਹਦੇ ਉਹਦੇ ਨਾਲ ਆ ਭਾਸ਼ਾ
ਆ ਬੱਬੂ ਤੇ ਬਾਹਰ ਹੀ ਉਹ ਨਹੀਂ ਨਹੀਂ ਓਏ ਉਹ ਨਹੀਂ ਗੱਲ ਕਹਿੰਦਾ ਆਹ ਬੱਚਿਆਂ ਕਰਕੇ
ਓਏ
ਆ ਨਾ
ਇਹ ਇਹਨਾਂ ਤੋਂ ਰੁੜ ਜਾਂਦੇ ਆ। ਉਹ ਮੈਨੂੰ ਪਤਾ ਆ
ਜੇ ਚੜਾਏ ਪਸ਼ੂ ਇੰਨੀ ਉੱਚੀ
ਇੱਧਰ ਤਾਂ ਜਨ ਸਾਵਾ ਸੁਵਾ ਮਾਰ ਕੇ ਜਾਂਦੇ ਆ ਢਾਲ
ਚੜਨਾ ਬਹੁਤ ਔਖਾ ਪੂਰੀ ਬਹੁਤ ਟੱਪ ਜਾਂਦੇ
ਆ ਵੱਡਾ ਲੈਂਟਰ ਇਹਦੇ ਤੇ ਧਰਾ ਕੇ ਇੱਧਰ ਮਿੱਟੀ ਹੋਰ ਸਟਾ ਕੇ।
ਬੰਦੇ ਵਿੱਚ ਜਾ ਪਿਆ
ਇਹ ਇਹ ਰੱਖਾਂਗੇ ਗੇੜਾ ਤੁਹਾਡੇ ਕੋਲੇ।
ਗੇੜਾ ਰੱਖਣਾ ਹੀ ਰੱਖਣਾ ਤੌੜੇ ਆ
ਲੈ ਬਾਈ ਕਰ ਲਾ ਗੱਡੀ ਗਾਂਹ ਨੂੰ ਇਹਨੂੰ।
ਓਏ ਹੌਲੀ ਬੇਟੇ ਹੌਲੀ ਬੇਟੇ ਹੌਲੀ ਕਾਲੀ ਕਾਰ ਆ ਗਈ।
ਆ ਉਹਦੇ ਮੂਹਰੇ ਨੂੰ ਜਾਂਦਾ ਉਹ ਯਾਰ।
ਇਹ ਉਹਲੀ ਨਹੀਂ ਹੈਗੀ ਇਹ।